ਇਹ ਬਾਈ ਸਾਰਾ ਬਾਹਰ ਦਾ ਵਿਊ ਆ ਚਰਚ ਦਾ। ਤੇ ਇਸ ਸਾਈਡ ਤੋਂ ਅਸੀਂ ਆਏ ਆ, ਮੈਕਲੋਡਗੰਜ ਤੋਂ ਆਏ ਆ। ਮੈਕਲੋਡਗੰਜ ਤੋਂ ਥੋੜ੍ਹਾ ਨੀਚੇ, ਯਾਨੀ ਕਿ ਅੱਧਾ ਕੁ ਕਿਲੋਮੀਟਰ ਥੱਲੇ ਆ ਕੇ ਤੇ ਰਸਤੇ 'ਚ ਹੀ ਚਰਚ ਆ ਜਾਂਦਾ ਫਿਰ। ਅਸੀਂ ਵੈਸੇ ਆਏ ਸੀਗੇ, ਕੱਲ੍ਹ ਪਰਸੋਂ ਦੇ ਆਏ ਹੋਏ ਸੀ ਤੇ ਅਸੀਂ ਕਿਹਾ ਵੀ ਚਲੋ ਜਾਣ ਲੱਗੇ ਤੁਹਾਨੂੰ ਦਿਖਾਵਾਂਗੇ। ਇਹ ਹੈ ਜੀ Church of Saint John in the Wilderness, ਕੁਛ ਇੱਦਾਂ ਲਿਖਿਆ ਹੋਇਆ ਹੈ। ਡਿਓਸੀਜ਼ ਆਫ ਅੰਮ੍ਰਿਤਸਰ, ਬਿਲਟ 1852, 1852 ਦਾ ਚਰਚ ਬਣਿਆ ਹੋਇਆ ਜੀ ਇਹ। ਤੇ ਤੁਸੀਂ ਆਸ-ਪਾਸ ਦਾ ਵਿਊ ਦੇਖੋ ਤੁਸੀਂ, ਕਿੰਨਾ ਸ਼ਾਨਦਾਰ ਹੈ। ਆ ਭਾਜੀ ਪੁਰਾਣਾ ਇਹਨਾਂ ਦਾ ਕੋਈ ਸਾਈਨ ਬੋਰਡ ਲੱਗਿਆ ਹੋਇਆ ਤੇ ਆਹ ਸ਼ਾਇਦ ਕੋਈ ਇਹਨਾਂ ਦਾ ਨੀਂਹ ਪੱਥਰ ਵਗੈਰਾ ਤੁਸੀਂ ਕਹਿ ਸਕਦੇ ਹੋ। ਸ਼ਾਇਦ ਕਿਸੇ ਦੀ ਮੈਮਰੀ 'ਚ ਲੱਗਿਆ ਹੈ, ਪ੍ਰਿਆ ਰਾਜਵੰਸ਼ੀ। ਸ਼ਾਇਦ ਹੋ ਸਕਦਾ ਇਸ ਚਰਚ ਦੇ ਕੇਅਰ ਟੇਕਰ ਕਹਿ ਸਕਦੇ ਹਾਂ ਆਪਾਂ ਹੋਣਗੇ ਜਾਂ ਕੁਛ ਵੀ ਲਾ ਲਓ। ਭਾਈ ਇੱਕਦਮ ਜਿਹੜੀ ਫੀਲਿੰਗ ਆ ਰਹੀ ਹੈ ਨਾ, ਪੁਰਾਣੀ ਫੀਲਿੰਗ ਤੁਸੀਂ ਕਹਿ ਸਕਦੇ ਹੋ, ਪੁਰਾਣਾ ਜਿਹੜਾ ਸਮਾਂ ਲੱਗ ਰਿਹਾ, ਇਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਕੋਈ ਪੁਰਾਣੇ ਟਾਈਮ 'ਚ ਆਪਾਂ ਆ ਗਏ ਹਾਂ, ਬ੍ਰਿਟਿਸ਼ ਟਾਈਮ ਦੇ ਵਿੱਚ ਜਿਵੇਂ ਆ ਗਏ ਆਪਾਂ, ਅੰਗਰੇਜ਼ਾਂ ਦੇ ਟਾਈਮ 'ਚ, ਬਿਲਕੁਲ ਹੂਬਹੂ ਉੱਦਾਂ ਹੀ ਲੱਗ ਰਿਹਾ, ਕਿਉਂਕਿ ਜਿਹੜੀ ਆ ਬਿਲਡਿੰਗ ਸਾਹਮਣੇ ਦਿਖਾਈ ਦੇ ਰਹੀ ਹੈ, ਬਹੁਤ ਪੁਰਾਣੀ ਬਿਲਡਿੰਗ ਹੈ। 1852 ਤੋਂ ਦੀ ਬਣੀ ਹੋਈ ਬਿਲਡਿੰਗ ਤੁਸੀਂ ਕਹਿ ਸਕਦੇ ਹੋ, ਉਦੋਂ ਤੋਂ ਲੈ ਕੇ ਹੁਣ ਤੱਕ ਦੀ। ਤੇ ਬਾਕੀ ਆਸ-ਪਾਸ ਤੁਹਾਨੂੰ ਪਤਾ ਹੈ, ਆਹ ਤੁਸੀਂ ਦੇਖ ਹੀ ਰਹੇ ਹੋ, ਸ਼ਾਂਤੀ ਬਹੁਤ ਜ਼ਿਆਦਾ, ਸ਼ਾਂਤ ਮਾਹੌਲ ਹੈ। ਤੇ ਬੰਦੇ ਨੂੰ ਬਹੁਤ ਕੁਛ, ਬੰਦਾ ਜੇਕਰ ਜ਼ਿਆਦਾਤਰ ਜਿਹੜਾ ਬੰਦਾ ਹਿਸਟਰੀ ਜਾਣਦਾ ਜਾਂ ਇਤਿਹਾਸ ਜਾਣਦਾ ਜਿੱਦਾਂ ਵੀ ਆ, ਤੇ ਉਹ ਬੰਦਾ ਇੱਥੇ ਬਹੁਤ ਕੁਝ ਫੀਲ ਕਰ ਸਕਦਾ ਹੈ। This property belongs to the Amritsar Diocesan Trust Association, Diocese of Amritsar, Church of North India. ਇਹਨਾਂ ਦਾ ਕੋਈ ਜਿਹੜਾ ਮੇਨ ਹੈੱਡਕੁਆਟਰ ਅੰਮ੍ਰਿਤਸਰ ਹੈ, ਉਹ ਮਤਲਬ ਉਹਦੇ ਅੰਡਰ ਹੈ ਇਹ। ਕਾਫੀ ਲੋਕ ਆਏ ਹੋਏ ਨੇ। ਮੇਰੇ ਹਿਸਾਬ ਨਾਲ ਇਹਦਾ ਸ਼ਾਇਦ ਖੁੱਲ੍ਹਣ ਦਾ ਟਾਈਮ 10 ਵਜੇ ਹੋਊਗਾ ਸ਼ਾਇਦ, ਤੇ ਹਜੇ ਤੱਕ ਖੁੱਲ੍ਹੀ ਨਹੀਂ ਹੈ, ਕਿਉਂਕਿ ਮੈਂ ਲਾਸਟ ਟਾਈਮ ਵੀ ਜਦੋਂ ਆਇਆ ਸੀ, ਉਸ ਟਾਈਮ ਵੀ ਚਰਚ ਦਾ ਦਰਵਾਜ਼ਾ ਮਤਲਬ ਬੰਦ ਸੀਗਾ, ਤੇ ਅੱਜ ਵੀ ਬੰਦ ਹੈ, ਤੇ 10 ਵਜੇ ਸ਼ਾਇਦ ਖੁੱਲੂਗਾ, ਲੇਕਿਨ ਤਦ ਤੋਂ ਪਹਿਲਾਂ ਤਾਂ ਅਸੀਂ ਸ਼ਾਇਦ ਚਲੇ ਜਾਵਾਂਗੇ।
ਆਹ ਦੇਖੋ ਭਾਜੀ, ਕਿੰਨੀ ਪੁਰਾਣੀ ਬਿਲਡਿੰਗ ਹੈ। ਸਾਰੀ ਪੱਥਰ ਦੀ ਬਣੀ ਹੋਈ ਬਿਲਡਿੰਗ ਹੈ। ਜਿਸ ਤਰ੍ਹਾਂ ਦਾ ਵੀ ਪੱਥਰ ਆਪਾਂ ਨੂੰ ਇੱਧਰ ਦੇਖਦੇ ਹਾਂ ਆਪਾਂ, ਜਿਵੇਂ ਹਿਲੀ, ਯਾਨੀ ਕਿ ਪਹਾੜ ਤੇ ਜਿੰਨੇ ਵੀ ਆਪਾਂ ਨੂੰ ਇੱਧਰ ਪੱਥਰ ਦਿਖਦੇ ਆ ਨਾ, ਸੇਮ ਇਦਾਂ ਦਾ ਹੀ ਪੱਥਰ ਹੈ ਪਹਾੜਾਂ ਤੇ ਦਿਖੂਗਾ ਆਪਾਂ ਨੂੰ। ਤੇ ਇਹ ਮਤਲਬ ਉਹੀ ਪੱਥਰ ਦੀ ਕਟਿੰਗ ਕਰ ਕਰਕੇ ਮਤਲਬ ਇਹ ਬਿਲਡਿੰਗ ਜਿਹੜੀ ਕਿ ਬਿਲਡ ਕੀਤੀ ਗਈ ਹੈ। ਆਹ ਸ਼ਾਇਦ ਇਹ ਕੋਈ ਮੋਨੂਮੈਂਟ ਬਣਿਆ ਹੋਇਆ ਇਹਨਾਂ ਦਾ। ਇਹ ਕੋਈ, ਇੱਕ ਸੈਕਿੰਡ, ਲਿਖਿਆ ਹੈ, "In the memory of James Bruce, Earl of", ਪਤਾ ਨਹੀਂ ਯਾਰ, ਸਮਝ ਨਹੀਂ ਆ ਰਹੀ ਕੁਛ ਜ਼ਿਆਦਾ। ਬਾਕੀ ਇਹਨਾਂ ਲਿਖਿਆ ਕਿ Viceroy and Governor General of India who having previously served his country, Governor of Jamaica, Governor General of Canada, High Commission and Ambassador, ਕੁਛ ਇੱਦਾਂ ਲਿਖਿਆ ਹੋਇਆ ਜੀ, to China and in other high offices, died at Dharamshala. Okay, ਇਹ ਜੇਮਸ ਬਰੂਸ ਨਾਂ ਦਾ ਜਿਹੜਾ ਕਿ ਕੋਈ ਅੰਗਰੇਜ਼ ਆਫੀਸਰ ਸੀਗਾ, ਜਿਹੜਾ ਕਿ ਜਿਹਦੇ ਕੋਲੇ ਜਮਾਈਕਾ, ਕੈਨੇਡਾ ਐਂਡ ਐਮਬਾਸੈਡਰ ਕੁਛ ਇੱਦਾਂ ਲਿਖਿਆ ਤੇ ਚਾਈਨਾ ਇੱਥੋਂ ਦਾ ਮਤਲਬ। This monument has been declared to be of national importance under the Ancient Monuments and Archaeological Sites and Remains Act 1958, 24 of 1958. Whoever destroys, removes, injures, alters, defaces, imperils or misuse this monument shall be punishable with imprisonment which may extend to 3 months or with a fine which may extend to 5000 rupees or with both. ਇਹ ਜਿਵੇਂ ਕਹਿੰਦੇ ਵੀ ਇੱਕ ਆਰਕੀਓਲੋਜੀਕਲ ਸਾਈਟ, ਯਾਨੀ ਕਿ ਪੁਰਾਤੱਤਵ ਸਾਈਟ ਆ ਇੱਕ ਇੰਡੀਆ ਦੀ। ਤੇ ਮਤਲਬ ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਇਹਨੂੰ ਨੁਕਸਾਨ ਪਹੁੰਚਾਉਂਦਾ ਜਾਂ ਕੁਛ ਵੀ ਇੱਦਾਂ ਦਾ ਹੁੰਦਾ, ਤਾਂ ਉਹਨੂੰ ਜੁਰਮਾਨਾ ਤੇ 3 ਮਹੀਨੇ ਦੀ ਸਜ਼ਾ ਕੁਛ ਹੋ ਸਕਦੀ ਹੈ, ਕਿਉਂਕਿ ਬਹੁਤ ਜ਼ਿਆਦਾ ਪੁਰਾਣੀ ਹੋ ਗਈ ਇਹ ਚੀਜ਼। 1852 ਤੋਂ ਲੈ ਕੇ ਤੁਸੀਂ ਦੇਖੋ ਵੀ ਅੱਜ 2025 ਹੋ ਗਿਆ, ਕਿੰਨੇ ਸਾਲ ਕਾਊਂਟ ਕਰ ਲਓ ਤੁਸੀਂ, ਕਿੰਨਾ ਟਾਈਮ ਹੋ ਗਿਆ, ਉਦੋਂ ਤੋਂ ਲੈ ਕੇ ਇਹ ਚੀਜ਼ ਬਣੀ ਹੋਈ ਆ ਹੂ ਬਹੂ। ਤੇ ਤਾਂ ਕਰਕੇ ਫਿਰ ਜੇਕਰ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਇਹਨੂੰ ਪਹੁੰਚਾਊਗਾ ਜਾਂ ਕੁਛ ਵੀ ਹੈ, ਫਿਰ ਉਹ ਸਜ਼ਾਯੋਗ ਅਪਰਾਧ ਹੈ। ਤੇ ਆਹ ਇਹਦਾ ਮਤਲਬ ਉੱਪਰ ਦਾ ਦ੍ਰਿਸ਼ ਹੈ, ਯਾਨੀ ਕਿ ਉਹ ਉੱਪਰ ਜਿਹੜਾ ਰੋਡ ਜਾ ਰਿਹਾ ਤੇ ਉਹ ਵਾਲਾ ਜਿਹੜਾ ਉਸ ਸਾਈਡ ਤੋਂ ਗੇਟ ਹੈ ਇਹਦਾ, ਐਂਟਰੀ ਗੇਟ ਹੈ। ਆਹ ਇਹਦੀ ਬੈਕ ਸਾਈਡ ਹੈ। ਤੇ ਮੈਂ ਤੁਹਾਨੂੰ ਸ਼ਾਇਦ ਥੋੜ੍ਹੀਆਂ ਜਿਹੀਆਂ ਇੱਥੇ ਇਹਨਾਂ ਦਾ ਦਿਖਾਉਣਾ, ਇਹਨਾਂ ਦੀਆਂ ਨਾ ਕੁਛ, ਪੰਜਾਬੀ ਦੇ ਵਿੱਚ ਜਿੱਦਾਂ ਆਪਾਂ ਕਬਰਾਂ ਇਹਨਾਂ ਦੀਆਂ ਬਣੀਆਂ ਹੋਈਆਂ ਜਿਹੜੀਆਂ ਬਹੁਤ ਪੁਰਾਣੀਆਂ, ਜਿਹੜੀਆਂ ਤੁਸੀਂ ਦਿਖਾਈ ਦੇ ਰਹੀਆਂ ਤੁਹਾਨੂੰ। ਮੈਂ ਦਿਖਾਉਣਾ ਜੀ ਤੁਹਾਨੂੰ ਨੇੜੇ ਜਾ ਕੇ।
ਬਾਕੀ ਯਾਰ ਬਾਈ ਮਾਫ ਕਰਿਓ, ਆਪਾਂ ਨੂੰ ਅੰਗਰੇਜ਼ੀ ਆਉਂਦੀ ਵੀ ਆ ਤੇ ਨਹੀਂ ਵੀ ਆਉਂਦੀ, ਤੇ ਤਾਂ ਕਰਕੇ ਯਾਰ ਕੋਈ ਚੀਜ਼ਾਂ ਦੱਸਣ ਦੇ ਵਿੱਚ ਗਲਤੀ ਹੋ ਜਾਂਦੀ ਆ ਤੇ ਉਸ ਚੀਜ਼ ਨੂੰ ਮਾਫ ਕਰਿਓ। ਤੇ ਆਹ ਦੇਖੋ ਬਈ, ਆਹ ਹੁਣ ਕਾਫੀ ਪੁਰਾਣੀਆਂ, ਜਿਵੇਂ ਤੁਸੀਂ ਕਹਿ ਸਕਦੇ ਵੀ ਉਸ ਟਾਈਮ ਦੇ ਅੰਗਰੇਜ਼ਾਂ ਦੀਆਂ ਜਿਹੜੀਆਂ ਬਣੀਆਂ ਹੋਈਆਂ ਨੇ ਆਹ ਕਬਰਾਂ ਨੇ। ਆਹ ਵੀ ਕੁਛ ਇੱਦਾਂ ਨਾਮ ਲਿਖਿਆ ਹੋਇਆ ਹੈ, ਜੌਨ ਡੰਕਨ ਕ੍ਰੈਫੋਰਡ MB ਸਰੋਕਨ ਮੇਜਰ, ਪਤਾ ਨਹੀਂ ਕੁਛ ਇੱਦਾਂ ਯਾਰ, ਕਾਫੀ ਕੁਛ ਲਿਖਿਆ। Born at Ballyshannon, April 20, 1824, who died deeply universally regretted at Dharamshala, May 16, 1871। 1871 ਦੇ ਵਿੱਚ ਮਤਲਬ ਇਸ ਬੰਦੇ ਦੀ ਡੈਥ ਹੋਈ ਸੀ, ਅੰਗਰੇਜ਼ ਸੀਗਾ ਤੇ ਜੌਨ ਡੰਕਨ ਕ੍ਰੈਫੋਰਡ। ਮਤਲਬ ਯਾਰ ਜੇ ਵੇਖਿਆ ਜਾਵੇ ਤੇ ਆਪਾਂ ਨੂੰ ਬਈ ਇੱਥੇ ਬਹੁਤ ਜ਼ਿਆਦਾ ਮਤਲਬ ਇੱਕ ਪ੍ਰਾਚੀਨਤਾ, ਚਲੋ ਪ੍ਰਾਚੀਨਤਾ ਬਹੁਤ ਜ਼ਿਆਦਾ, ਲੇਕਿਨ ਇਹ ਸਾਡੇ ਵੀ ਬ੍ਰਿਟਿਸ਼ ਟਾਈਮ ਦੀਆਂ ਜਿਹੜੀਆਂ ਹੂ ਬਹੂ ਜਾਗਦੀਆਂ, ਜਾਗਦੀਆਂ ਤਾਂ ਚਲੋ ਹੁਣ ਇਹਨਾਂ ਨੂੰ ਕੀ ਕਹਿਣਾ ਹੁਣ। ਮੇਰਾ ਕਹਿਣ ਤੋਂ ਭਾਵ ਵੀ ਇੱਕ ਉਸ ਟਾਈਮ ਦੇ ਇੱਕ ਮੈਮਰੀਆਂ ਕਹਿ ਲਓ ਇੱਕ ਹਿਸਾਬ ਦੀਆਂ ਉਸ ਟਾਈਮ ਦੀਆਂ, ਵੀ ਕੋਈ ਸਮਾਂ ਹੋਊਗਾ ਅੰਗਰੇਜ਼ ਇੱਥੇ ਰਹਿੰਦੇ ਹੋਣਗੇ, ਹੂ ਬਹੂ ਇੱਥੇ ਸਾਰਾ ਕੁਝ ਜਿੱਦਾਂ ਵੀ ਆ, ਤੇ ਉਹਨਾਂ ਦਾ ਮਤਲਬ ਇੱਥੇ ਆਉਣ ਰਹਿਣ ਸਹਿਣ ਹੋਊਗਾ, ਇੱਥੇ ਰਹਿੰਦੇ ਹੋਣਗੇ, ਇੱਥੇ ਮਰਦੇ ਹੋਣਗੇ। ਤੇ ਆਹ ਉਹਨਾਂ ਦਾ ਚਰਚ ਹੋਊਗੀ, ਆਪਣਾ ਪ੍ਰਾਰਥਨਾ ਘਰ ਜਿੱਦਾਂ ਵੀ ਆਪਣਾ ਕਹਿ ਸਕਦੇ ਹਾਂ। The 19th February 1871, the gentle and beloved wife of a Drew Cox Black Owl। ਕਿਸੇ ਦੀ ਵਾਈਫ ਦੀ ਮਤਲਬ ਹੈ, ਮਤਲਬ ਆਪਦੀ ਬਣਾਈ ਹੋਈ ਹੈ ਆਪਦੀ ਵਾਈਫ ਦੀ ਯਾਦ ਵਿੱਚ ਕਿਸੇ ਦੁਆਰਾ, who died at Dharamshala। ਆ ਇੱਥੇ ਬਈ ਮਤਲਬ ਬਹੁਤ ਜ਼ਿਆਦੀਆਂ, ਕਾਫੀ ਜ਼ਿਆਦੀਆਂ ਵਾ ਆਹ ਟੌਮਸ ਜਿਹੜੇ ਆ, ਯਾਨੀ ਕਿ ਜਿਹਨੂੰ ਆਪਾਂ ਕਬਰ ਕਹਿ ਦਿੰਦੇ ਸ਼ਾਇਦ, ਹਾਂ ਟੌਮਸ ਕਹਿ ਦਿੰਦੇ ਅੰਗਰੇਜ਼ੀ 'ਚ ਇਹਨੂੰ। ਤੇ ਇੱਥੇ ਹੁਣ ਕਈ ਤਾਂ ਇੱਦਾਂ ਹੀ ਆ, ਮਤਲਬ ਇਹ ਨੱਪੀਆਂ ਪਈਆਂ ਵਾ ਜਮਾਂ ਕਈਆਂ ਦਾ, ਕਈ ਤਾਂ ਇੱਥੇ ਦਿਖਾਈ ਨਹੀਂ ਦੇ ਰਹੀਆਂ ਹਨ, ਕਈ ਤਾਂ ਜਮਾਂ ਹੀ ਥੱਲੇ ਨੱਪੀਆਂ ਹੋਈਆਂ, ਜਿੱਦਾਂ ਉਹ ਦੇਖੋ। ਤੇ ਬਾਕੀ ਇਹਨਾਂ ਵੀ ਜਿਨ੍ਹਾਂ ਦੀ ਕੋਈ ਮਾੜੀ ਮੋਟੀ ਕੋਈ ਹੈ, ਵੈਸੇ ਤਾਂ ਇਹਨਾਂ ਦੀ ਆਪਾਂ ਕੋਈ ਨਹੀਂ ਕਹਿ ਸਕਦੇ ਵੀ ਇਹਨਾਂ ਦੀ ਕੋਈ ਦੇਖਭਾਲ ਹੈ ਜਾਂ ਕੁਛ ਵੀ ਇੱਦਾਂ, ਕਿਉਂਕਿ ਹੁਣ ਇੱਥੇ ਜਦੋਂ ਬ੍ਰਿਟਿਸ਼ਰ ਹੀ ਨਹੀਂ ਰਹੇ ਤੇ ਅੰਗਰੇਜ਼ ਹੀ ਨਹੀਂ, ਸੌਰੀ ਅੰਗਰੇਜ਼, ਜਦੋਂ ਬ੍ਰਿਟਿਸ਼ਰ ਨਹੀਂ ਰਹੇ ਤੇ ਨਾ ਹੀ ਮੇਰੇ ਹਿਸਾਬ ਨਾਲ ਇੱਥੇ ਕ੍ਰਿਸਚਨ ਕਮਿਊਨਿਟੀ ਹੋਊਗੀ, ਪਰ ਕਾਫੀ ਘੱਟ ਹੋਊਗੀ। ਤੇ ਬਾਕੀ ਇੰਨਾ ਕਿ ਸਾਨੂੰ ਇਹ ਤਾਂ ਪਤਾ ਲੱਗਿਆ ਕਿ ਜਿਹੜਾ ਚਰਚ ਵਾ, ਚਰਚ ਚੱਲਦਾ ਵਾ, ਇੱਥੇ ਲੋਕ ਆਉਂਦੇ ਵੀ ਆ, ਪ੍ਰਾਰਥਨਾ ਹੁੰਦੀ, ਸਾਰਾ ਕੁਝ ਹੁੰਦਾ ਇੱਥੇ। ਤੇ ਬਾਕੀ ਤੁਸੀਂ ਆਓ ਇੱਥੇ, ਸਾਰੇ ਵਿਜ਼ਿਟ ਜ਼ਰੂਰ ਕਰੋ ਲੋਕ, ਤੇ ਵੇਖਣ ਵਾਲਾ ਮਾਹੌਲ ਆ ਇੱਥੇ। ਹਾਂ ਬਈ, ਚਰਚ ਦੇ ਘੇਰੇ ਦੇ ਦੁਆਲੇ ਅਸੀਂ ਘੁੰਮ ਕੇ, ਯਾਨੀ ਕਿ ਉਸ ਸਾਈਡ ਤੋਂ ਅਸੀਂ ਆਏ ਸੀਗੇ ਤੇ ਉੱਧਰੋਂ ਐਂ ਘੁੰਮ ਕੇ ਅਸੀਂ ਹੁਣ ਇੱਧਰੋਂ ਬਾਹਰ ਨਿਕਲਾਂਗੇ।
ਉਹ ਵੀ ਸ਼ਾਇਦ ਗੇਟ ਆ, ਲੇਕਿਨ ਉਹ ਗੇਟ ਬੰਦ ਹੁੰਦਾ। ਮੇਨ ਜਿਹੜਾ ਗੇਟ ਆ, ਐਂਟਰੀ ਪੁਆਇੰਟ ਜਿਹੜਾ, ਉਹ ਅੱਗੇ ਹੈ। ਤੇ ਆਹ ਸੀਗਾ ਬਈ ਇੱਥੋਂ ਦਾ ਚਰਚ, ਤੇ ਮੈਂ ਜ਼ਰੂਰੀ ਸਮਝਿਆ ਕਿ ਤੁਹਾਨੂੰ ਜ਼ਰੂਰ ਇਹ ਚੀਜ਼ ਦਿਖਾਉਣੀ ਚਾਹੀਦੀ ਆ ਤੇ ਦੇਖਣੀ ਚਾਹੀਦੀ ਆ। ਤੇ ਜ਼ਰੂਰ ਮੈਂ ਇਹੀ ਕਹੂੰਗਾ ਕਿ ਹਰੇਕ ਬੰਦਾ, ਚਲੋ ਜਿੱਦਾਂ ਵੀ ਆ, ਹਰੇਕ ਬੰਦੇ ਦੇ ਨਹੀਂ ਵੀ ਆਇਆ ਜਾਂਦਾ ਹਰੇਕ ਬੰਦੇ ਤੋਂ, ਲੇਕਿਨ ਜੇ ਟਾਈਮ ਹੈ, ਜੇ ਬੰਦਾ ਇਸ ਚੀਜ਼ ਨੂੰ ਅਫੋਰਡ ਕਰ ਸਕਦਾ ਆਉਣ ਜਾਣ ਨੂੰ, ਕਿਤੇ ਵੀ ਘੁੰਮਣ ਫਿਰਨ ਨੂੰ, ਹੈ ਨਾ, ਤੇ ਜ਼ਰੂਰ ਆਉਣਾ ਚਾਹੀਦਾ, ਦੇਖਣੀਆਂ ਚਾਹੀਦੀਆਂ ਇਹ ਚੀਜ਼ਾਂ। ਤੇ ਆਪਣਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਰਿਲੀਜੀਅਸ ਪਰਸਪੈਕਟਿਵ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ, ਸਿਰਫ ਤੇ ਸਿਰਫ ਆਪਣਾ ਇੱਕ ਜਿਵੇਂ ਕਹਿ ਲਓ ਵੀ ਆਪਣਾ ਲੋਕਾਂ ਨੂੰ ਜਾਣੂ ਕਰਵਾਉਣਾ ਪੁਰਾਣੀਆਂ ਚੀਜ਼ਾਂ ਤੋਂ, ਜਿੱਦਾਂ ਹਿਸਟੋਰੀਕਲ ਚੀਜ਼ਾਂ ਤੋਂ, ਸਿਰਫ ਆਪਣਾ ਪਰਸਪੈਕਟਿਵ ਉਹੀ ਹੈ। ਤੇ ਲੋਕੀ ਵੱਧ ਤੋਂ ਵੱਧ ਜਿੱਦਾਂ ਮੰਨ ਕੇ ਚੱਲੋ ਕਿ ਕੋਈ ਟੂਰਿੰਗ ਸਾਈਟਸ ਵੇਖ ਸਕਣ। ਤੇ ਇਸ ਟਾਈਮ ਤੁਸੀਂ ਕਹੇ ਇੱਥੇ ਹਰੇਕ ਬੰਦਾ ਆ ਰਿਹਾ, ਹਰੇਕ ਮਤਲਬ, ਕਿਉਂਕਿ ਇੱਕ ਤਰ੍ਹਾਂ ਦੀ ਟੂਰਿੰਗ ਸਾਈਟ ਬਣ ਚੁੱਕੀ ਹੈ ਇੰਨੀ ਪੁਰਾਣੀ ਹੋਣ ਦੇ ਕਾਰਨ। ਤਾਂ ਕਰਕੇ ਵੀ ਅਸੀਂ ਸੋਚਿਆ ਵੀ ਇਹ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਵੇ। ਤੇ ਹੁਣ ਅਸੀਂ ਜਾ ਰਹੇ ਹਾਂ ਮਤਲਬ ਆਪਣੀ ਗੱਡੀ ਵੱਲ, ਗੱਡੀ ਚੱਕਾਂਗੇ ਹੁਣ, ਸ਼ਾਇਦ ਅਸੀਂ ਧਰਮਸ਼ਾਲਾ ਜਾ ਕੇ ਬ੍ਰੇਕਫਾਸਟ ਕਰਾਂਗੇ। ਤੇ ਮਨਜੀਤ ਭਾਜੀ ਵੀ ਮੇਰੇ ਨਾਲ ਸੀਗੇ ਤੇ ਅਜੇ ਵੀਰ ਵੀ ਨਾਲ ਹੈ। ਤੇ ਮੈਂ ਸੋਚਿਆ ਵੀ ਇਹ ਰਸਤੇ 'ਚ ਪੈਂਦਾ ਸੀ ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਹੁਣ ਸਾਨੂੰ ਇਜਾਜ਼ਤ ਦਿਓ ਤੇ ਇਸ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰਿਓ, ਦੱਸਿਓ ਜ਼ਰੂਰ। ਜੇ ਕੋਈ ਗਲਤੀ ਹੋਈ ਤੇ ਮਾਫ ਕਰਿਓ, ਤੇ ਜੇ ਕਿਸੇ ਨੂੰ ਇਸ ਦੇ ਬਾਰੇ ਜ਼ਿਆਦਾ ਵੀ ਪਤਾ ਹੋਵੇ ਤੇ ਜ਼ਰੂਰ ਸਾਨੂੰ ਦੱਸਿਓ ਕਮੈਂਟਾਂ ਦੇ ਵਿੱਚ।